ਅੱਜ ਅਸੀਂ ਦੱਸ ਦਿੱਤਾ, ਜਦੋਂ ਜਦੋਂ ਟੱਕਰ ਬਾਬੇ ਕਿਆਂ ਦੀ ਤੇ ਬਾਬਰ ਦੀ ਹੋਈ ਆ, ਫਤਿਹ ਹਮੇਸ਼ਾ ਬਾਬੇ ਕਿਆਂ ਦੀ ਹੋਈ ਆ। ਸਾਡੀ ਟੱਕਰ ਇੱਥੇ ਕਿਸੇ ਡੀਐਸਡਬਲਿਊ ਨਾਲ ਨਹੀਂ ਸੀ, ਸਾਡੀ ਟੱਕਰ ਕਿਸੇ ਰਜਿਸਟਰਾਰ ਨਾਲ ਨਹੀਂ ਸੀ, ਸਾਡੀ ਟੱਕਰ ਕਿਸੇ ਵੀਸੀ ਨਾਲ ਨਹੀਂ ਸੀ, ਸਾਡੀ ਟੱਕਰ ਉਸ ਭਾਰਤੀ ਸਟੇਟ ਨਾਲ ਸੀਗੀ ਜਿਹੜੀ ਪਿਛਲੇ ਪਚੱਤਰ ਸਾਲਾਂ ਤੋਂ ਸਾਡੇ ਹੱਕ ਖੋਹ ਰਹੀ ਆ। ਸਤਿ ਸ੍ਰੀ ਅਕਾਲ। ਸਾਡੀ ਟੱਕਰ ਉਸ ਭਾਰਤੀ ਸਟੇਟ ਨਾਲ ਸੀਗੀ ਜਿਨ੍ਹਾਂ ਨੇ ਪਚੱਤਰ ਸਾਲ ਪਹਿਲਾਂ ਕਿਹਾ ਸੀਗਾ, ਭਾਰਤ ਦੇ ਅੰਦਰ ਇੱਕ ਫੈਡਰਲ ਢਾਂਚਾ ਲਾਗੂ ਕੀਤਾ ਜਾਊਗਾ, ਭਾਰਤ ਦੇ ਅੰਦਰ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣਗੇ। ਅੱਜ ਤੱਕ ਪਚੱਤਰ ਸਾਲਾਂ ਤੋਂ ਸਾਡੇ ਪੂਰੇ ਪੰਜਾਬ ਦਾ ਕੇਂਦਰੀਕਰਨ ਹੋ ਰਿਹਾ। ਜਿੰਨੇ ਪੰਜਾਬ ਦੇ ਹੱਕ ਆ, ਸਾਡੇ ਪਾਣੀਆਂ ਦੇ ਹੱਕ ਹੋਣ, ਸਾਡੇ ਜ਼ਮੀਨਾਂ ਦੇ ਹੱਕ ਹੋਣ, ਸਾਡਾ Chandigarh ਸ਼ਹਿਰ ਹੋਵੇ, ਸਾਰਾ ਕੁਝ ਕੇਂਦਰ ਆਪਣੇ ਕੋਲੇ ਲੈ ਕੇ ਜਾ ਰਿਹਾਗਾ। ਇਹ ਜਿਹੜੀ ਲੜਾਈ ਸੀਗੀ, ਸੈਨੇਟ ਤੋਂ ਜ਼ਰੂਰ ਸ਼ੁਰੂ ਹੋਈ ਸੀਗੀ, ਪਰ ਜਿਹੜੀ ਇਹਦਾ ਅੰਤ ਆ ਉਦੋਂ ਹੋਊਗਾ ਜਦੋਂ।